ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ, ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਜਸਮੀਤ ਭਾਟੀਆ ਜੀ, ਮੰਨੇ ਪਰਮੰਨੇ student visa advisor, Landmark Immigration ਦੇ ਚੀਫ। ਔਰ ਇਹ ਵੀਡੀਓ ਮੈਂ ਇਸ ਕਰਕੇ ਅੱਜ ਬਣਾ ਰਿਹਾ ਕਿਉਂਕਿ ਸਾਡੇ ਬਹੁਤ ਸਾਰੇ ਵਿਦਿਆਰਥੀ ਬਾਰ੍ਹਵੀਂ ਤੋਂ ਬਾਅਦ, ਦਸ ਪਲੱਸ ਦੋ ਤੋਂ ਬਾਅਦ work ਪਰਮਿਟ ਲੈ ਕੇ, L M I A ਲੈ ਕੇ ਕੈਨੇਡਾ ਜਾ ਰਹੇ ਨੇ। ਕਿਤੇ ਨਾ ਕਿਤੇ ਵੱਡਾ
ਨਹੀਂ, ਜਾ ਨਹੀਂ ਰਹੇ ਸਰ, ਜਾ ਨਹੀਂ ਰਹੇ, ਬਸ ਇੱਥੇ ਪੈਸੇ ਖਰਾਬ ਕਰ ਰਹੇ ਨੇ।
ਪੈਸੇ ਖਰਾਬ ਕਰ ਰਹੇ ਨੇ। ਬਿਲਕੁਲ, ਸੋ ਜਸਮੀਤ ਜੀ ਨੇ ਟੋਕਤਾ। ਸੋ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਔਰ ਪੈਸੇ ਖਰਾਬ ਕਰ ਰਹੇ ਨੇ। ਔਰ ਜਿਹੜਾ ਬਿਆਨ ਆਇਆ Immigration Minister ਕੈਨੇਡਾ ਦੇ ਮਾਰਕ ਮਿਲਰ ਦਾ, ਉਹ ਵੀ ਸਖਤੀ ਕਰਨ ਜਾ ਰਹੇ ਨੇ ਹੁਣ L M I A ਤੇ। ਇਹਦਾ ਮਤਲਬ ਹੈ ਕਿ ਅਗਰ ਤੁਸੀਂ ਕਿਸੇ ਨੂੰ ਪੈਸੇ ਫੜਾ ਰੱਖੇ ਨੇ ਥੋੜੇ ਬਹੁਤੇ, ਤੇ ਦੁਬਾਰਾ ਇਹ ਗਲਤੀ ਨਾ ਕਰਨਾ, ਕਿਉਂਕਿ ਆਉਂਦੇ ਦਿਨਾਂ 'ਚ L M I A ਤੇ ਵੀ ਬਹੁਤ ਵੱਡਾ ਸ਼ਿਕੰਜਾ ਕੈਨੇਡਾ ਕੱਸਣ ਜਾ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਗੈਰ ਕਾਨੂੰਨੀ ਤਰੀਕੇ ਤੇ work ਪਰਮਿਟ ਦਾ ਕਾਰੋਬਾਰ ਚੱਲ ਰਿਹਾ। ਜਸਮੀਤ ਭਾਟੀਆ ਜੀ ਸਾਡੇ ਨਾਲ ਨੇ। ਜਸਮੀਤ ਜੀ, ਕਰੈਕਟ ਕਰਨਾ ਮਾਰਕੀਟ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਵਿਦਿਆਰਥੀਆਂ ਨੂੰ ਸਮਝਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਚੱਕਰ ਕੀ ਹੈ ਜਿਹੜਾ ਪਲੱਸ ਟੂ ਤੋਂ ਬਾਅਦ work ਪਰਮਿਟ ਲਈ ਵਿਦਿਆਰਥੀਆਂ ਨੂੰ ਇਨਕਰੇਜ ਕੀਤਾ ਜਾ ਰਿਹਾ ਹੈ ਕੁਝ ਲੋਕਾਂ ਵੱਲੋਂ? ਇਹ ਕਿੱਡੀ ਕੁ ਵੱਡੀ ਸਮੱਸਿਆ ਬਣ ਗਈ ਹੈ ਕੈਨੇਡਾ ਲਈ ਵੀ?
ਸੋ ਮੈਂ ਇੱਕ ਥੋੜਾ ਜਿਹਾ ਸਮਝਾਉਣਾ ਚਾਹਾਂਗਾ ਸਟੂਡੈਂਟਸ ਨੂੰ। ਜਿਵੇਂ ਸਪੋਜ਼ ਅੱਜ ਮੇਰੀ ਕਿਸੇ ਨਾਲ ਗੱਲ ਹੋਈ, ਉਹ ਕਹਿੰਦੇ ਸੀ ਕੁੱਕ ਦੀ L M I apply ਕੀਤੀ ਹੈ। ਸੋ ਕੁੱਕ ਦੀ L M I ਉਹਨਾਂ ਨੇ ਲਈ ਕਿਸੇ ਤੋਂ, ਔਰ ਇਹ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਆਪਣੇ ਡਾਕੂਮੈਂਟਸ ਫੈਬਰੀਕੇਟ, ਮੈਂ ਤਾਂ ਇਹਨਾਂ ਫੈਬਰੀਕੇਟ ਨੂੰ ਕਹੂੰਗਾ ਕਿ ਆਪਾਂ ਬਣਾਉਣਾ ਹੈ ਨਾ, ਬਣਾਏ ਸਾਰੇ ਡਾਕੂਮੈਂਟ ਤੋਂ ਬਾਅਦ ਉਹਨਾਂ ਨੇ ਕਿਸੇ ਨੂੰ ਅੱਠ ਲੱਖ ਰੁਪਈਆ ਦੇ ਦਿੱਤਾ, ਔਰ ਅੱਜ ਗਿਆਰਾਂ ਮਹੀਨੇ, ਬਾਰਾਂ ਮਹੀਨੇ ਹੋ ਗਏ ਔਰ ਆਪਾਂ ਚੱਕਰ ਹੀ ਕੱਟ ਰਹੇ ਹਾਂ। ਸੋ ਪਹਿਲੀ ਗੱਲ ਤਾਂ ਦੇਖੋ, L M I A genuine ਸੀ ਕਿ ਨਹੀਂ ਜੈਨੂਇਨ ਸੀ, ਇਹ ਇਹ ਵੀ ਅਸੀਂ ਕਹਿ ਨਹੀਂ ਸਕਦੇ। ਦੂਜੀ ਗੱਲ, ਅਸੀਂ ਇੱਕ ਗਲਤ ਰਸਤੇ ਤੁਰ ਪਏ, ਸਾਰੇ ਡਾਕੂਮੈਂਟਸ ਗਲਤ ਬਣਾ ਲਏ ਔਰ ਫਿਰ ਉਸ ਤੋਂ ਬਾਅਦ ਅਸੀਂ ਅਪਲਾਈ ਕਰਤਾ। ਹੁਣ ਉਹ ਕਹਿੰਦੇ ਕਿ ਸਾਨੂੰ ਅੱਠ ਲੱਖ ਰੁਪਈਆ ਵਾਪਸ ਦਵਾ ਦਿਓ, ਅਸੀਂ ਜਾਣਾ ਹੀ ਨਹੀਂ ਬਾਹਰ। ਸੋ ਕਿਤੇ ਨਾ ਕਿਤੇ ਮੈਨੂੰ ਕਹਿੰਦੇ ਆ ਕਿ ਇਨਫੋਰਮੇਸ਼ਨ ਜਿਹੜੀ ਹੈਗੀ ਨਾ L M I A ਦੀ, ਕਿਸੇ ਨੂੰ ਪ੍ਰੋਸੈਸ ਹੀ ਨਹੀਂ ਪਤਾ ਕਿ ਹੁੰਦਾ ਕੀ ਹੈ। ਸੋ ਮੈਂ ਸਮਝਾਉਣਾ ਚਾਹਾਂਗਾ ਕਿ L M I A ਹੁੰਦਾ ਕੀ ਹੈ। L M I A, suppose ਕੋਈ ਕੰਪਨੀ ਹੈ, ਸਪੋਜ਼ ਐਗਜ਼ਾਮਪਲ ਲੈ ਲੈਂਦੇ, ਮੇਰੀ ਕੰਪਨੀ ਹੈਗੀ ਕੈਨੇਡਾ ਦੇ ਵਿੱਚ ਤੇ ਮੈਨੂੰ ਇੱਕ EMPLOYEE hire ਕਰਨਾ ਹੈ ਇੰਡੀਆ ਤੋਂ। ਸੋ ਪਹਿਲੀ ਗੱਲ ਤਾਂ ਉਸ ਕੰਪਨੀ ਦੀ ਟਰਨਓਵਰ ਦੇਖੀ ਜਾਂਦੀ ਹੈ ਕਿ ਇਹ ਟਰਨਓਵਰ ਇਹ ਕੰਮ ਕਰ ਰਹੀ ਹੈ ਕਿ ਕਿੰਨੇ EMPLOYEE hire ਕਰ ਸਕਦੀ ਹੈ। ਸਪੋਜ਼ ਤੁਹਾਡੀ ਕੰਪਨੀ ਲਾਸ 'ਚ ਚੱਲ ਰਹੀ ਹੈ ਔਰ ਤੁਹਾਡੀ ਟਰਨਓਵਰ ਸਹੀ ਨਹੀਂ ਹੈਗੀ, ਤਾਂ ਤੁਸੀਂ L M I A generate ਹੀ ਨਹੀਂ ਕਰ ਸਕਦੇ। ਸਪੋਜ਼ ਤੁਸੀਂ ਪ੍ਰੋਫਿਟ 'ਚ ਹੋ ਤਾਂ yes, you can generate some L M I A. ਤੁਸੀਂ ਜਦੋਂ L M I A apply ਕਰਦੇ ਹੋ ਤਾਂ ਤੁਸੀਂ Human Resource Department of Canada, ਜਿਹਨੂੰ H R D H R S D C department ਬੋਲੀਦਾ, ਤੁਸੀਂ ਉਹਦੇ 'ਚ ਆਪਣੇ ਲਈ ਇੱਕ ਜੌਬ ਅਪਲਾਈ ਕਰਦੇ ਹੋ ਆਪਣੀ ਕੰਪਨੀ ਵੱਲੋਂ। ਐਂਡ ਜਦੋਂ ਤੁਸੀਂ ਜੌਬ ਅਪਲਾਈ ਕਰਦੇ ਹੋ ਤਾਂ ਉਹ ਹਿਊਮਨ ਰਿਸੋਰਸ ਡਿਪਾਰਟਮੈਂਟ ਤੁਹਾਨੂੰ, ਦੇਖੋ, ਕੈਨੇਡਾ 'ਚ ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਨੌਕਰੀ ਨਹੀਂ ਲੱਭ ਰਹੀ, ਤਾਂ ਫਿਰ ਅੱਜ ਸਰਕਾਰਾਂ ਕਹਿ ਰਹੀਆਂ ਤੁਸੀਂ ਲੋਕਲ ਕੰਪਨੀ ਹੋ ਕੇ, ਕੈਨੇਡੀਅਨ ਕੰਪਨੀ ਹੋ ਕੇ, why do you want people from India? ਤੁਹਾਨੂੰ ਇੰਡੀਆ ਤੋਂ ਹੋਰ ਬੰਦੇ ਲੋੜ ਕੀ ਹੈ?
ਸੋ ਸਟੂਡੈਂਟ ਜਦੋਂ ਅਸੀਂ H R S D C department ਕੋਲ ਜਾਂਦੇ ਆ, ਤਾਂ ਉਹ ਉਹ ਕੁਐਸਚਨ ਪੁੱਛਦੇ ਆ ਕਿ ਤੁਸੀਂ ਕਿਉਂ ਮੰਗਾਉਣਾ ਚਾਹੁੰਦੇ ਹੋ ਇੰਡੀਆ ਤੋਂ ਬੰਦਾ? ਤੋ ਉਹ ਤੁਹਾਨੂੰ ਰਿਜ਼ਿਊਮਸ ਭੇਜ ਦਿੰਦੇ ਆ ਦਸ ਵੀਹ ਬੰਦਿਆਂ ਦੇ ਕਿ ਆਹ ਦੇਖੋ, ਆਹ ਬੰਦੇ ਕੈਨੇਡਾ 'ਚ ਵਿਹਲੇ ਬੈਠੇ ਆ, ਤੁਸੀਂ ਇਹਨਾਂ ਨੂੰ ਹਾਇਰ ਕਰੋ। ਤੁਸੀਂ ਕਹਿੰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਮੈਂ ਇਹਨਾਂ ਦੀ ਇੰਟਰਵਿਊ ਲਈ ਐਂਡ ਇਹ ਬੰਦੇ ਮੈਂ ਰਿਜੈਕਟ ਕਰਤੇ। ਫਿਰ ਤੁਸ ਉਹ ਤੁਹਾਨੂੰ ਕਹਿੰਦੇ ਕਿ ਤੁਸੀਂ ਅਖਬਾਰ 'ਚ ਐਡ ਦਿਓ ਜਾਂ ਕਿਤੇ ਆਨਲਾਈਨ ਐਡ ਦਿਓ। ਫਿਰ ਤੁਸੀਂ ਐਡ ਕੱਢਦੇ ਹੋ ਤੇ ਤੁਸੀਂ ਉੱਥੋਂ ਫਿਰ ਲਿਖਦੇ ਹੋ H R S D C department ਨੂੰ ਕਿ ਇਹ ਵੀ ਬੰਦੇ ਨਹੀਂ ਮਿਲੇ ਮੈਨੂੰ, ਜੋ ਮੈਨੂੰ ਚਾਹੀਦਾ ਸੀ ਨਹੀਂ ਮਿਲਿਆ। ਸੋ ਫਿਰ ਉਸ ਤੋਂ ਬਾਅਦ ਤੁਸੀਂ ਇੱਕ L M I A officer ਹੁੰਦਾ ਹਿਊਮਨ ਰਿਸੋਰਸ ਡਿਪਾਰਟਮੈਂਟ ਦਾ, ਉਹਦੇ ਨਾਲ ਗੱਲਬਾਤ ਕਰਦਾ, ਉਹਦੀ ਡਿਸਕ੍ਰਿਸ਼ਨ ਹੈ ਕਿ ਤੁਹਾਡੀ L M I A approve ਹੁੰਦੀ ਹੈ ਕਿ ਨਹੀਂ ਅਪਰੂਵ ਹੁੰਦੀ। ਤਾਂ ਪਹਿਲੀ ਗੱਲ ਤਾਂ ਅਸੀਂ ਪ੍ਰੋਸੈਸ ਸਮਝੀਏ। ਸੋ ਜੇ ਕੀ ਹੁੰਦਾ, ਜਦੋਂ ਅਸੀਂ ਕਿਸੇ ਕੰਸਲਟੈਂਟ ਕੋਲ ਜਾਂਦੇ ਹਾਂ, ਜਿਹੜੇ ਵੱਡੀ ਵੱਡੀ ਐਡ ਲਾਉਂਦੇ ਕਿ ਵਿਦਆਊਟ ਆਈਲੈਟਸ work ਪਰਮਿਟ ਲਓ ਜਾਂ work ਪਰਮਿਟ ਲਓ ਕੈਨੇਡਾ ਦਾ, ਉਹ ਕੀ ਕਰਦੇ ਆ, ਤੁਹਾਨੂੰ ਦੂਜੇ ਦਿਨ ਹੀ ਇੱਕ ਚਿੱਠੀ ਫੜਾ ਦਿੰਦੇ ਆ ਕਿ ਆਹ ਤੁਹਾਡੀ ਜੀ ਨੌਕਰੀ ਦੀ ਆਫਰ ਆ ਗਈ। ਸੋ ਨੌਕਰੀ ਦੀ ਆਫਰ ਜਾਂ ਲੈਟਰ ਹੈਡ ਤੇ ਕੋਈ ਨੌਕਰੀ ਮਿਲਣਾ is not genuine, ਪਹਿਲੀ ਚੀਜ਼।
ਜੀ।
ਦੂਜੀ ਚੀਜ਼, taking money for L M I A is also not genuine. ਜੇ ਕੋਈ ਕੰਸਲਟੈਂਟ ਤੁਹਾਡੇ ਕੋਲ L M I A ਦੇ ਬੇਸ ਤੇ ਪੈਸੇ ਲੈ ਰਿਹਾ, ਤਾਂ legally that is not genuine, but ਲੋਕੀ ਕੰਮ ਕਰਾਉਣ ਦੇ ਪੈਸੇ ਲੈਂਦੇ ਆ। ਮੈਂ ਕਹਿੰਦਾ ਪੈਸੇ ਲੈ ਲੈਣ, ਜੈਨੂਇਨ ਕੰਮ ਕਰਾ ਦੇਣ, ਉਹ ਵੀ ਬੜੀ ਵੱਡੀ ਗੱਲ ਹੈ। ਬਟ ਨੱਬੇ ਪਰਸੈਂਟ ਜਿਹੜੀਆਂ L M I A market 'ਚ ਲੋਕੀ ਪ੍ਰਮੋਟ ਕਰਦੇ ਆ, ਉਹ ਇੱਕ ਪੈਸੇ ਹਥਿਆਣ ਦਾ ਤਰੀਕਾ ਹੁੰਦਾ। ਕੀ ਕਹਿੰਦੇ ਆ ਆਪਣੇ ਜਿਹਨੂੰ ਕਹਿੰਦੇ ਆ ਕਿ ਮੈਂ ਬਹੁਤ ਸਾਰੀਆਂ ਕੰਪਨੀਆਂ ਦੇਖਦਾ ਜਿਨ੍ਹਾਂ ਦਾ ਕੰਮ ਹੁੰਦਾ ਕਿ ਆਪਾਂ ਲੋਕਾਂ ਤੋਂ ਪੈਸੇ ਇਕੱਠੇ ਕਰੀਏ ਔਰ ਉਸ ਤੋਂ ਬਾਅਦ ਉਹ ਬੰਦੇ ਤੱਕ ਚੱਕਰ ਲਾਈ ਜਾਣ, ਤੁਹਾਡੇ ਆਫਿਸ ਦੇ ਚੱਕਰ ਲਾਈ ਜਾਣ। ਸੋ ਪਲੱਸ ਟੂ ਪਾਸ ਸਟੂਡੈਂਟ ਮੇਰੇ ਨੂੰ ਨਹੀਂ ਲੱਗਦਾ ਕਿ ਉਹਦੇ ਕੋਲ ਕੋਈ ਐਡਾ ਟੈਲੈਂਟ ਹੈਗਾ ਕਿ ਜਿਹਨੂੰ ਕੈਨੇਡਾ ਗਵਰਨਮੈਂਟ ਨੌਕਰੀ ਦੇ ਦੇ। ਔਰ ਉਸ ਤੋਂ ਬਾਅਦ ਸਪੋਜ਼ ਮੈਂ ਕਹਿੰਦਾ ਸਾਰੀ L M I A genuine ਵੀ ਹੈਗੀ ਸੀ, ਤਾਂ ਜਦੋਂ L M I A ਆ ਜਾਂਦੀ, ਉਸ ਤੋਂ ਬਾਅਦ ਅਸੀਂ visa ਫਾਰਮ ਭਰਦੇ ਹਾਂ, ਸਾਰੇ ਫਾਰਮ ਭਰਦੇ ਹਾਂ ਔਰ ਅਸੀਂ ਆਪਣਾ visa ਅਪਲਾਈ ਕਰਦੇ ਹਾਂ ਇੰਡੀਅਨ ਕੈਨੇਡੀਅਨ ਐਮਬੈਸੀ 'ਚ ਇੰਡੀਆ ਤੋਂ, ਤਾਂ ਫਿਰ ਉਹ ਰਿਫਿਊਜ਼ ਵੀ ਕਰ ਦਿੰਦੇ ਆ ਕਿ ਸਾਨੂੰ ਨਹੀਂ ਲੱਗਦਾ ਕਿ ਤੁਸੀਂ ਕੈਨੇਡਾ ਜਾ ਕੇ ਕੰਮ ਕਰ ਸਕਦੇ ਹੋ। ਸੋ ਪੈਸੇ ਵੀ ਖਰਾਬ ਹੋਏ, ਟਾਈਮ ਵੀ ਖਰਾਬ ਹੋਇਆ, ਹੈਰੈਸਮੈਂਟ ਵੀ ਹੋਈ, ਔਰ ਜਿਹੜੀ ਤੁਸੀਂ ਨਕਲੀ ਹਿਸਟਰੀ ਬਣਾਈ ਆਪਣੀ ਪ੍ਰੋਫਾਈਲ 'ਚ, ਉਹ ਸਾਰੀ ਜ਼ਿੰਦਗੀ ਲਈ ਤੁਹਾਡੇ ਸਿਰ ਤੇ ਚੜ੍ਹ ਗਈ। ਸੋ ਮੈਂ ਪੇਰੈਂਟਸ ਔਰ ਸਟੂਡੈਂਟਸ ਨੂੰ ਕਹਾਂਗਾ ਕਿ it seems like easy way to go to Canada, but ਕੀ ਕਹਿੰਦੇ ਆ, it is not the right way. ਔਰ ਫਿਰ ਆ ਜਾਂਦੇ ਆ ਕਿ ਚਲੋ visa ਵੀ ਲੱਗ ਗਿਆ, visa ਲੱਗ ਗਿਆ ਕੈਨੇਡਾ ਦਾ, ਉਸ ਤੋਂ ਬਾਅਦ ਪੀਆਰ ਮਿਲੇਗੀ? ਨਹੀਂ ਮਿਲੇਗੀ, ਪੁਆਇੰਟਸ ਹੀ ਨਹੀਂ ਪੂਰੇ ਹੋਣਗੇ। ਨਾ ਤੁਹਾਡੇ ਕੋਲ ਕੈਨੇਡੀਅਨ ਐਜੂਕੇਸ਼ਨ ਹੈ, ਕੈਨੇਡੀਅਨ ਐਕਸਪੀਰੀਅੰਸ ਤੁਸੀਂ ਕਰ ਲਿਆ, ਜੇ ਫਾਰਮ ਵਰਕਰ ਦਾ ਕਰਿਆ ਜਾਂ ਕੋਈ ਹੋਰ ਨੌਕ ਕੋਡ ਜਿਹੜਾ ਤੁਸੀਂ ਕਹਿੰਦੇ ਆ ਕਿ ਸੀ ਲੈਵਲ ਦਾ ਜਾਂ ਉਸ ਤੋਂ ਥੱਲੇ ਵਾਲੇ ਲੈਵਲ ਦਾ ਕਰਿਆ, ਸੋ ਉਹਦਾ ਵੀ ਐਕਸਪੀਰੀਅੰਸ ਨਹੀਂ ਕਾਊਂਟ ਹੋਏਗਾ। ਸੋ ਬਹੁਤ ਕੰਪਲਿਕੇਸ਼ਨਸ ਹੈ। ਆਹ ਰੂਟ ਜਿਹੜਾ ਹੈਗਾ L M I A ਵਾਲਾ is really really difficult. ਕੱਲ੍ਹ ਨੂੰ L M I A ਜਿਹੜਾ ਸੀ ਮਿਲਦਾ, ਉਹਦੇ 'ਚ ਕੰਮ ਨਹੀਂ ਕਰਦਾ ਬੱਚਾ, ਉਹ ਸਿਰਫ ਉੱਥੇ ਪਹੁੰਚ ਪਹੁੰਚ ਦੇ ਦਿੰਦੇ ਆ, work ਹੁੰਦਾ ਨਹੀਂ, work ਲਈ ਫੇਰ ਧੱਕੇ ਖਾਣੇ ਪੈਂਦੇ ਆ।
ਸੋ ਬੜੀ ਡਿਟੇਲਡ ਡਿਸਕਸ਼ਨ ਹੈ ਸਰ। ਮੈਨੂੰ ਲੱਗਦਾ ਨਹੀਂ ਹੈ ਕਿ ਇਹ ਟੌਪਿਕ ਕਿਸੇ ਸਾਡੇ ਪੰਜਾਬੀਆਂ ਨੂੰ ਪਤਾ ਹੈਗਾ, ਇੰਨੀ ਜ਼ਿਆਦਾ ਇਨਫੋਰਮੇਸ਼ਨ ਕਿਸੇ ਕੋਲ ਹੈਗੀ ਹੈ।
ਜੀ।
ਸਿਰਫ ਅਸੀਂ ਆਕਰਸ਼ਕ ਐਡ ਦੇਖ ਕੇ L M I A ਦੀਆਂ ਅਸੀਂ ਅਟਰੈਕਟ ਹੋ ਜਾਂਦੇ ਹਾਂ। This is a technical, ਕੀ ਕਹਿੰਦੇ ਆ, ਮੈਂ ਕਹਾਂਗਾ ਕਿ ਟੈਕਨੀਕਲ ਚੀਜ਼ ਹੈਗੀ ਹੈ ਜਿਹੜੀ ਸਾਨੂੰ ਸਮਝਣ ਦੀ ਲੋੜ ਹੈਗੀ ਹੈ। ਐਂਡ ਅਸੀਂ ਜੇ ਇਹਨੂੰ ਨਹੀਂ ਸਮਝਾਂਗੇ ਤਾਂ ਅਸੀਂ ਮਾਰਕੀਟ 'ਚ ਪਿੰਡਾਂ ਤੋਂ ਆ ਕੇ ਪੇਰੈਂਟਸ ਪੈਸੇ ਆਪਣੇ ਖਰਾਬ ਕਰੀ ਜਾਣਗੇ। ਇੱਕ ਜੈਨੂਇਨ ਕੰਸਲਟੈਂਟ ਕੋਲ ਆਓ। ਸੋ ਪਲੱਸ ਟੂ ਪਾਸ ਹੋ, ਪੜ੍ਹਨ ਜਾਓ, ਸਕਿੱਲ ਐਕਵਾਇਰ ਕਰੋ। ਜੇ ਆਪਾਂ ਸਕਿੱਲ ਐਕਵਾਇਰ ਕਰਾਂਗੇ ਤਾਂ ਸਾਨੂੰ ਕੰਮ ਵੀ ਮਿਲੇਗਾ। ਜਿੰਨੇ ਪੈਸੇ ਆਪਾਂ L M I A ਤੇ ਖਰਚ ਕਰ ਰਹੇ ਹਾਂ, ਆਪਾਂ ਪੜ੍ਹਾਈ ਤੇ ਖਰਚ ਕਰੀਏ। ਸੋ ਸਟੂਡੈਂਟਸ ਨੂੰ ਲੱਗਦਾ ਕਿ ਅਸੀਂ ਇੱਕ ਈਜ਼ੀ ਰੂਟ ਫੜ ਲਈਏ। ਸੋ ਈਜ਼ੀ ਰੂਟ ਨਹੀਂ ਹੈਗਾ, ਬੜਾ ਔਖਾ ਰੂਟ ਹੈ L M I A ਦਾ, ਔਰ ਪੀ ਆਰ ਤੱਕ ਨਹੀਂ ਲੈ ਕੇ ਜਾ ਰਿਹਾ L M I A the route. ਉਹ ਸਿਰਫ ਤੁਹਾਨੂੰ ਉੱਥੇ ਪਹੁੰਚਾਉਣ ਦੀ ਗੱਲ ਕਰ ਰਿਹਾ ਹੈ, ਔਰ ਪਹੁੰਚ ਕੇ ਵੀ ਕਹੀਏ ਤਾਂ ਪੀ ਆਰ ਨਹੀਂ ਮਿਲ ਰਹੀ, but study settle P R the route ਜਿਹੜਾ ਹੈਗਾ, ਉਹ ਇੱਕ ਇੱਕ ਸਿਸਟਮੈਟਿਕ ਰੂਟ ਹੈਗਾ।
ਬੈਸਟ ਰੂਟ ਹੈ।
ਖਾਸ ਕਰਕੇ ਬਾਰ੍ਹਵੀਂ ਪਾਸ ਜਾਂ ਗ੍ਰੈਜੂਏਟ ਲਈ ਮੈਨੂੰ ਲੱਗਦਾ ਕਿ that is the best route. ਲੋਕਾਂ ਨੂੰ ਲੱਗਦਾ ਮੇਰੇ ਪੈਸੇ ਖਰਾਬ ਹੋ ਜਾਣਗੇ। L M I A 'ਚ ਪੈਸੇ ਖਰਾਬ ਹੋਣਗੇ, ਪੜ੍ਹਾਈ 'ਚ ਖਰਾਬ ਨਹੀਂ ਹੋਣਗੇ। ਜਿਹੜੀ ਐਜੂਕੇਸ਼ਨ ਦਾ ਡਿਪਲੋਮਾ ਮਿਲੇਗਾ, ਉਹ ਸਾਰੀ ਜ਼ਿੰਦਗੀ ਉਹਦੀ ਵੈਲਿਊ ਹੈਗੀ ਹੈ। ਸੋ ਸਟੂਡੈਂਟਸ, ਇਸ ਚੀਜ਼ ਨੂੰ ਅਸੀਂ ਇਗਨੋਰ ਕਰੀਏ ਔਰ L M I A ਨੂੰ ਬਿਲਕੁਲ ਜਿਹੜੀਆਂ ਐਡਸ ਹੈਗੀਆਂ, ਉਹਨੂੰ ਅਸੀਂ ਇਗਨੋਰ ਕਰੀਏ।
ਬਿਲਕੁਲ ਠੀਕ ਹੈ ਜੀ। ਔਰ ਮਾਰਕ ਮਿਲਰ ਦਾ ਬਿਆਨ ਹੈ Immigration Minister ਦਾ, ਉਹ ਨਜ਼ਰ ਰੱਖ ਰਹੇ ਨੇ ਜਿਹੜੀਆਂ ਐਲਐਮਆਈਜ਼ ਗੈਰ ਕਾਨੂੰਨੀ ਤਰੀਕੇ ਦੇ ਨਾਲ ਆ ਰਹੀਆਂ ਨੇ, ਉਹਨਾਂ ਦੇ ਉੱਪਰ ਸਖਤੀ ਹੋਣ ਜਾ ਰਹੀ ਹੈ ਆਉਂਦੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ। So thank you so much Jasmeet ji, ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ। ਔਰ ਇਹਦੇ ਨਾਲ ਨਾਲ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ ਕਦੀ ਵੀ ਦਸ ਪਲੱਸ ਦੋ ਤੋਂ ਬਾਅਦ ਤੁਸੀਂ work ਪਰਮਿਟ ਦਾ, ਸਿੱਧਾ work ਪਰਮਿਟ ਦਾ ਰਸਤਾ ਨਾ ਚੁਣੋ, ਉਹ ਸੇਫ ਨਹੀਂ ਹੈ। ਤੁਸੀਂ ਐਜੂਕੇਸ਼ਨ ਦਾ ਰਸਤਾ ਚੁਣੋਗੇ ਤੇ ਜ਼ਿਆਦਾ ਬੈਟਰ ਹੈ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.